ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ ਜੀ ਕਲਾਕੰਦ। ਉਹਦੇ ਲਈ ਆਪਾਂ ਤੋੜਾਂਗੇ ਸਭ ਤੋਂ ਪਹਿਲਾਂ ਤਾਜ਼ੇ ਫੁੱਲ। ਹਾਂਜੀ, ਆਪਾਂ ਗੁਲਾਬ ਦੇ ਫੁੱਲ ਤੋੜ ਲਏ ਤਾਜ਼ਾ। ਹੁਣ ਆਪਾਂ ਇਹਨਾਂ ਦੀਆਂ ਪੰਖੜੀਆਂ ਜਿਹੜੀਆਂ ਆਪਾਂ ਅਲੱਗ ਕਰ ਦਾਂਗੇ, ਵਿੱਚੋਂ ਜਿਹੜਾ ਗ੍ਰੀਨ ਪਾਰਟ ਆ ਇਹ ਅਲੱਗ ਕਰ ਦਾਂਗੇ। ਹਾਂਜੀ, ਹੁਣ ਆਪਾਂ ਜਿਹੜੀਆਂ ਗੁਲਾਬ ਦੀਆਂ ਪੰਖੜੀਆਂ ਉਹ ਅਲੱਗ ਕਰ ਲਈਆਂ ਅਤੇ ਆਹ ਆਪਾਂ ਅਲੱਗ ਕਰਤਾ। ਇੱਕ ਇਹਦੇ ਵਿੱਚ ਫੁੱਲ ਵਧੀਆ ਨਹੀਂ ਸੀਗਾ, ਸੁੱਕਿਆ ਸੀਗਾ, ਉਹਨੂੰ ਵੀ ਆਪਾਂ ਰਹਿਣ ਤਾ। ਅਤੇ ਹੁਣ ਆਪਾਂ ਇਹਨੂੰ ਧੋਵਾਂਗੇ। ਆਪਾਂ ਹੁਣ ਇਹਨੂੰ ਜਾਲੀ ਦੇ ਵਿੱਚ ਕੱਢਤਾ ਅਤੇ ਇਸੇ ਜਾਲੀ ਦੇ ਵਿੱਚ ਹੀ ਆਪਾਂ ਇਹਨੂੰ ਧੋ ਦਾਂਗੇ ਤਾਂ ਕਿ ਇਹਦੇ ਉੱਤੇ ਕੋਈ ਡਸਟ ਕੋਈ ਹੋਇਆ ਮਾੜਾ ਮੋਟਾ ਅਤੇ ਉਹ ਨਿਕਲ ਜਾਊ। ਹਾਂਜੀ, ਆਪਾਂ ਇਹਨੂੰ ਧੋਤਾ ਵਾ। ਹੁਣ ਆਪਾਂ ਧੁੱਪੇ ਕੱਪੜਾ ਵਿਛਾ ਲਿਆ ਮੈਂ ਚੇਅਰ 'ਤੇ, ਇਹਦੇ ਉੱਪਰ ਕੁਛ ਚੜ੍ਹੇ ਨਾ, ਕੀੜਾ ਕੂੜਾ ਜਾਂ ਕੋਈ ਹੋਰ ਚੀਜ਼, ਅਤੇ ਇਹਦੇ 'ਤੇ ਆਪਾਂ ਇਹਨਾਂ ਨੂੰ ਪਾ ਤਾ। 10 ਕੁ ਮਿੰਟ ਧੁੱਪ ਜਿਹੀ ਲਵਾ ਲਾਂਗੇ ਤਾਂ ਕਿ ਇਹ ਜਿਹੜੇ ਚੰਗੀ ਤਰ੍ਹਾਂ ਸੁੱਕ ਜਾਣ। ਇਕੱਲੇ ਇਕੱਲੇ ਕਰ ਦਿੰਦੇ ਆਪਾਂ, ਵੀ ਜੇ ਇਹਨਾਂ ਵਿੱਚ ਪਾਣੀ ਕੋਈ ਨਮੀ ਨਾ ਰਹਿ ਜਾਵੇ। ਆਪਾਂ ਕੱਲੀ ਕੱਲੀ ਜਿਹੀ ਪੱਤੇ ਖਿਲਾਰ ਦਾਂਗੇ। ਧੁੱਪ 'ਚ ਇਹ ਜਲਦੀ ਸੁੱਕ ਜੂ। ਆਪਾਂ ਪੱਖੇ ਦਾ ਥੱਲੇ ਵੀ ਸੁਕਾ ਸਕਦੇ ਹਾਂ ਜੇ ਧੁੱਪ ਹੈ ਨਹੀਂ ਤਾਂ। ਅਤੇ 10 ਕੁ ਮਿੰਟ ਇਹਨਾਂ ਨੂੰ ਧੋ ਕੇ ਪੱਖੇ ਥੱਲੇ ਵੀ ਸੁਕਾ ਸਕਦੇ ਹਾਂ। ਅਤੇ ਜੇ ਆਪਣੇ ਕੋਲ ਟਾਈਮ ਹੈਗਾ ਵਾ, ਵੈਸੇ ਸ਼ਾਮੀ ਆਪਾਂ ਇਹਨਾਂ ਨੂੰ ਧੋ ਕੇ ਪਾ ਸਕਦੇ ਹਾਂ ਅਤੇ ਫਿਰ ਇਹ ਆਪੇ ਹੌਲੀ ਹੌਲੀ ਸੁੱਕੀ ਜਾਣਗੇ। ਹਾਂਜੀ, ਆਹ ਆਪਣੀਆਂ ਪੰਖੜੀਆਂ ਚੰਗੀ ਤਰ੍ਹਾਂ ਗੁਲਾਬ ਦੀਆਂ ਧੁੱਪ 'ਚ ਆਪਾਂ ਪਾਤੀਆਂ ਸੀ, 10 ਕੁ ਮਿੰਟ ਸੁੱਕ ਗਈਆਂ। ਬਾਅਦ 'ਚ ਮੈਂ ਇਹਨਾਂ ਨੂੰ ਟਿਸ਼ੂ ਪੇਪਰ 'ਤੇ ਪਾਤਾ। ਤੁਸੀਂ ਪਹਿਲਾਂ ਵੀ ਇਹਨਾਂ ਨੂੰ ਧੋ ਕੇ ਟਿਸ਼ੂ ਪੇਪਰ 'ਤੇ ਪਾ ਸਕਦੇ ਆ ਤਾਂ ਕਿ ਵੀ ਜੇ ਕੋਈ ਪਾਣੀ ਆ ਜਿਹੜਾ ਟਿਸ਼ੂ ਪੇਪਰ ਆ ਸੋਖ ਲੈਂਦਾ ਵਾ। ਅਤੇ ਹੁਣ ਇਹ ਚੰਗੀ ਤਰ੍ਹਾਂ ਸੁੱਕ ਗਈਆਂ ਅਤੇ ਹੁਣ ਮੈਂ ਇਹਦੇ ਵਿੱਚ ਚੀਨੀ ਰਲਾਉਂਗੀ। ਅਤੇ ਤੁਸੀਂ ਇਹਦੇ ਵਿੱਚ ਮਿਸ਼ਰੀ ਆ ਤੁਹਾਡੇ ਕੋਲ, ਮਿਸ਼ਰੀ ਵੀ ਪਾ ਸਕਦੇ ਆ ਅਤੇ ਚੀਨੀ ਵੀ। ਚੀਨੀ ਜੇ ਤੁਹਾਡੇ ਕੋਲ ਮੋਟੀ ਆ ਤਾਂ ਉਹਨੂੰ ਮਿਕਸ ਕਰਕੇ ਪਾ ਸਕਦੇ ਹੋ ਤੁਸੀਂ ਮਿਕਸੀ ਨਾਲ। ਅਤੇ ਇੱਕ ਮੈਂ ਕੱਚ ਦਾ ਬਰਤਨ ਲਿਆ ਵਾ ਅਤੇ ਬਾਅਦ 'ਚ ਇਹਨੂੰ ਮੈਂ ਮਿਕਸ ਕਰਕੇ ਇਹਦੇ ਵਿੱਚ ਚੀਨੀ ਅਤੇ ਇਹਦੇ ਵਿੱਚ ਪਾ ਦੂੰਗੀ। ਹੁਣ ਚੰਗੀ ਤਰ੍ਹਾਂ ਸੁੱਕ ਗਿਆ, ਸਾਰੇ ਇਹਦੇ ਵਿੱਚ ਪਾ ਦਿੰਦੇ ਹਾਂ।
ਇਹ ਮੇਰੇ ਕੋਲ ਹੁਣ ਜਿਵੇਂ ਜਿਵੇਂ ਫੁੱਲ ਲੱਗੀ ਜਾਣਗੇ ਤੇ ਮੈਂ ਉਸੇ ਤਰ੍ਹਾਂ ਹੀ ਇਹਨਾਂ ਨੂੰ ਹੋਰ ਬਣਾ ਕੇ ਬਣਾਈ ਜਾਊਂਗੀ ਗੁਲਕੰਦ। ਅੱਜ ਥੋੜ੍ਹੇ ਸੀਗੇ ਫੁੱਲ, ਇਸ ਕਰਕੇ ਮੈਂ ਥੋੜ੍ਹੀ ਬਣਾਉਂਦੀ ਹਾਂ। ਜਦੋਂ ਤੁਸੀਂ ਧੁੱਪ 'ਚ ਪਾਉਣੀ ਆ ਜਾਂ ਛਾਵੇਂ ਪਾਉਣੀ ਆ, ਕਿਤੇ ਵੀ ਅੰਦਰ, ਜੇ ਬਾਹਰ ਪਾਉਣਾ ਤਾਂ ਥੋੜ੍ਹਾ ਧਿਆਨ ਰੱਖਿਓ ਵੀ ਹਵਾ ਹੁਵਾ ਨਾ ਆਵੇ, ਤਾਂ ਹਵਾ ਚੱਲਦੀ ਆ ਤਾਂ ਅੰਦਰ ਹੀ ਪਾ ਦਿਓ, ਕਿਉਂਕਿ ਜੇ ਹਵਾ ਦਾ ਬੁੱਲਾ ਆ ਗਿਆ ਜਾਂ ਹਵਾ ਆ ਗਈ ਤੇ ਇੱਕਦਮ ਸਾਰੇ ਖਿੰਡ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਜੇ ਤੁਹਾਡੇ ਵੀ ਉਹਦੇ ਨਾਲ ਜਿਹੜੀ ਖੰਡ ਆ ਤੇ ਇਹ ਜੰਮਦੀ ਨਹੀਂ। ਮੇਰੇ ਕੋਲ ਹੁਣ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰ ਲੈਣਾ। ਮੈਂ ਤਾਂ ਵੈਸੇ ਬਣਾ ਕੇ ਵੇਖਦੀ ਹਾਂ ਹਜੇ ਥੋੜ੍ਹਾ ਜਿਹਾ ਕਿੱਦਾਂ ਬਣਦਾ ਇਹ। ਤੇ ਬਾਅਦ 'ਚ ਹੁਣ ਜਦੋਂ ਜ਼ਿਆਦਾ ਫੁੱਲ ਹੋ ਗਏ, ਇਕੱਠੇ ਕਰਕੇ ਉਹਨਾਂ ਨੂੰ, ਫਿਰ ਜੇ ਵਧੀਆ ਬਣਿਆ ਮੈਂ ਜ਼ਿਆਦਾ ਬਣਾ ਲੂੰਗੀ। ਹੁਣ ਮੈਂ ਮਿਕਸ ਕਰ ਲਿਆ ਤੇ ਹੁਣ ਮੈਂ ਕੱਚ ਦੇ ਬਰਤਨ 'ਚ ਕੱਢ ਦੂੰ। ਪਹਿਲਾਂ ਮੈਂ ਵੱਡਾ ਲਿਆ ਸੀਗਾ, ਮੈਂ ਕਿਹਾ ਥੋੜ੍ਹਾ ਬਣਿਆ, ਹੁਣ ਥੋੜ੍ਹਾ ਇਹਦੇ ਵਿੱਚ ਕੱਢ ਦਿੰਦੀ ਹਾਂ। ਵਰਤਮਾਨ ਤਾਂ ਮੇਰੇ ਕੋਲ ਬਹੁਤ ਆ, ਜਿਵੇਂ ਜਿਵੇਂ ਫੁੱਲ ਲੱਗੀ ਜਾਣਗੇ ਮੈਂ ਅਲੱਗ ਅਲੱਗ ਪਾਈ ਜਾਊਂਗੀ। ਤੇ ਜਦੋਂ ਇਹ ਸਾਰੇ ਬਣ ਗਏ, ਕਿਉਂਕਿ ਆਪਾਂ 6-7 ਧੁੱਪਾਂ ਲਵਾਉਣੀਆਂ, ਤੁਸੀਂ ਚਾਹੋ ਤਾਂ ਇਹਨੂੰ ਗੈਸ 'ਤੇ ਵੀ ਲਵਾ ਸਕਦੇ ਹਾਂ ਸੇਕ, ਪਰ ਨਹੀਂ, ਉਹਦੇ ਨਾਲ ਜਿਹੜੀ ਚੀਨੀ ਹੈ ਨਾ ਉਹ ਜੰਮ ਜਾਂਦੀ ਆ। ਤੇ ਆਪਾਂ ਇਹਨੂੰ ਨੈਚੁਰਲ ਧੁੱਪ ਲਵਾ ਕੇ ਉਹਦੇ 'ਚ ਧੁੱਪ 'ਚ ਬਣਾਵਾਂਗੇ। ਤੇ ਇਹ ਆਪਣੀ ਜਿਹੜੀ ਗੁਲਕੰਦ ਆ ਬਹੁਤ ਫਾਇਦੇਮੰਦ ਹੁੰਦੀ ਆ, ਠੰਡੀ ਹੁੰਦੀ ਆ ਗਰਮੀਆਂ 'ਚ, ਤੇ ਬਾਕੀ ਅੱਖਾਂ ਦੀ ਜਿਹੜੀ ਰੋਸ਼ਨੀ ਉਹਦੇ ਲਈ ਵੀ ਇਹ ਵਧੀਆ ਹੁੰਦੀ ਆ।
ਅਤੇ ਚਲੋ ਇਹ ਤਾਂ ਆਪਣੇ ਘਰ ਦੀ ਆ, ਕਿਉਂਕਿ ਮਾਰਕੀਟ 'ਚੋਂ ਆਪਾਂ ਲੈ ਕੇ ਆਉਂਦੇ ਹਾਂ, ਪਤਾ ਨਹੀਂ ਉਹਦੇ ਵਿੱਚ ਹੋਰ ਕੀ ਕੁਛ ਮਿਲਾਇਆ ਹੁੰਦਾ। ਠੀਕ ਹੈ ਜੀ, ਹੁਣ ਜਦੋਂ ਇਹ ਤਿਆਰ ਹੋ ਗਈ ਅਤੇ ਉਦੋਂ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਹੁਣ ਇਹਨੂੰ ਮੈਂ ਵਿੱਚ ਇਹਦੇ ਵਰਤਮਾਨ ਦੇ ਪਾ ਕੇ ਅਤੇ ਚੰਗੀ ਤਰ੍ਹਾਂ ਇਹਨੂੰ ਬੰਦ ਕਰਕੇ ਧੁੱਪ 'ਚ ਰੱਖ ਦਊਂਗੀ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਅਤੇ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ। Bye bye.
ਹਾਂ, ਥੋੜ੍ਹੀ ਜਿਹੀ ਧੁੱਪ ਸੀਗੀ ਹਜੇ ਅਤੇ ਸ਼ਾਮ ਨੂੰ ਇੱਥੇ ਰੱਖ ਤਾ। ਮੈਂ ਕਿਹਾ ਚੱਲ ਜਿੰਨਾ ਕੁ ਚਿਰ ਧੁੱਪ ਲੱਗਦੀ ਅਤੇ ਬਾਅਦ 'ਚ ਚੁੱਕ ਲਾਂਗੇ ਅਤੇ ਕੱਲ੍ਹ ਨੂੰ ਸੁਬਾਹ ਰੱਖ ਦੂੰਗੀ।